ਕੋਈ ਨਾ ਕੋਈ ਪ੍ਰੋਗਰਾਮ ਤੁਹਾਡਾ ਚੱਲਿਆ ਰਹਿੰਦਾ ਸਮਾਜ ਦੇ।
ਪਹਿਲਾਂ ਤਾਂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਕੁੱਲ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਔਰ ਜੋ ਅੱਜ ਦਾ ਮੈਡੀਕਲ ਕੈਂਪ ਸਿੱਖ ਵੈਲਫੇਅਰ ਸੋਸਾਇਟੀ ਹੁਸ਼ਿਆਰਪੁਰ ਵੱਲੋਂ ਲਿਵਾਸਾ ਹਸਪੀਟਲ ਦੇ ਸਹਿਯੋਗ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਕਿਰਨਜੀਤ ਕੌਰ ਜੀ, ਨੰਦ ਜੀ, ਬੀਬੀ ਬਲਜੀਤ ਕੌਰ ਜੀ ਨੇ ਵਿਸ਼ੇਸ਼ ਉਪਰਾਲਾ ਕੀਤਾ। ਔਰ ਅੱਜ ਦਾ ਕੈਂਪ ਜਿਹੜਾ ਜੋ ਕਿ ਜੇ ਸਥਾਨ ਆ, ਜਿਹਦੀ ਸੇਵਾ ਸੰਤ ਬਾਬਾ ਗੁਰਦੇਵ ਸਿੰਘ ਜੀ, ਜੋ ਕਿ ਮੁਖੀ ਨੇ ਸੰਤ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਦੇ, ਉਹਨਾਂ ਦੇ ਸਥਾਨ ਤੇ ਕਰਵਾਇਆ ਜਾ ਰਿਹਾ। ਔਰ ਸਿੱਖ ਵੈਲਫੇਅਰ ਸੋਸਾਇਟੀ ਦੇ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਿੱਖ ਵੈਲਫੇਅਰ ਸੋਸਾਇਟੀ ਸੰਨ 1992 ਦੇ ਵਿੱਚ ਸਰਦਾਰ ਅਜਵਿੰਦਰ ਸਿੰਘ ਜੀ ਦੀ ਪ੍ਰਧਾਨਗੀ ਅਤੇ ਸੰਤ ਅਨੂਪ ਸਿੰਘ ਜੀ ਦੀ ਸਰਪ੍ਰਸਤੀ ਅਤੇ ਮਹੰਤ ਤਾਰਾ ਸਿੰਘ ਦੇ ਆਸ਼ੀਰਵਾਦ ਸਦਕਾ ਹੋਂਦ ਵਿੱਚ ਆਈ। ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜਾ ਕਿ ਸੁਸਾਇਟੀ ਦੇ ਉਪਰਾਲੇ ਨੇ, ਉਹਨਾਂ ਵਿੱਚ ਵਿਸ਼ੇਸ਼ ਉਪਰਾਲਾ ਜਿਹੜਾ ਇੱਕ ਮਹਾਨ ਇੰਟਰਨੈਸ਼ਨਲ ਕੀਰਤਨ ਦਰਬਾਰ ਰੋਸ਼ਨ ਗਰਾਊਂਡ ਵਿਖੇ ਕਰਵਾਇਆ ਜਾ ਰਿਹਾ ਹੈ।
ਰੋਸ਼ਨ ਗਰਾਊਂਡ।
ਔਰ ਉਸ ਦੇ ਨਾਲ ਨਾਲ ਸੁਸਾਇਟੀ ਹਮੇਸ਼ਾ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਜਿਹੜੇ ਲਾਏ ਜਾਂਦੇ ਆ, ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਲਈ ਜ਼ਰੂਰਤ ਲਈ ਜੋ ਵੀ ਸਮਾਨ ਆ, ਜਾਂ ਬੱਚਿਆਂ ਦੀਆਂ ਫੀਸਾਂ ਮਾਫ ਕਰਾਉਣੀਆਂ ਜਾਂ ਬੱਚਿਆਂ ਦੀਆਂ ਫੀਸਾਂ ਸੁਸਾਇਟੀ ਵੱਲੋਂ ਦੇਣੀਆਂ, ਇਸ ਤਰ੍ਹਾਂ ਦੇ ਸਹਿਯੋਗ। ਔਰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਹਰ ਸਾਲ ਚਾਹੇ ਵੀਲ ਚੇਅਰ ਦੇਣੀ ਆ ਜੋ ਉਹਨਾਂ ਦੀ ਜ਼ਰੂਰਤ ਹੋਵੇ, ਚਾਹੇ ਉੱਥੇ ਸਟ੍ਰੈਚਰ ਮੁਹੱਈਆ ਕਰਾਉਣੇ ਔਰ ਏਸੀ ਤੱਕ ਮੁਹੱਈਆ ਕਰਵਾਏ ਗਏ ਨੇ। ਔਰ ਇਸ ਤਰ੍ਹਾਂ ਦਾ ਜੋ ਵੀ ਹਸਪੀਟਲ ਦੀ ਡਿਮਾਂਡ ਹੁੰਦੀ, ਉਹ ਪੂਰੇ ਕਰਦੇ ਰਹੀਦਾ। ਸਭ ਤੋਂ ਵੱਡੀ ਜਿਹੜੀ ਸੇਵਾ ਆ ਜੀ, ਇਹੀ ਆ ਅੱਜ ਦੇ ਸਮੇਂ ਕਿ ਲੋਕਾਂ ਨੂੰ ਮੈਡੀਕਲ ਸਹਾਇਤਾ ਮਿਲਦੀ ਰਹੇ। ਔਰ ਅੱਜ ਇੱਥੇ ਜਿਹੜਾ ਆ ECG free ਕੀਤੀ ਜਾ ਰਹੀ ਆ, ਜਿੱਦਾਂ ਕਿ ਬਲੱਡ ਦੇ ਟੈਸਟ ਜਿਹੜੇ ਆ ਉਹ ਫ੍ਰੀ ਕੀਤੇ ਜਾ ਰਹੇ ਆ। ਔਰ ਹਸਪੀਟਲ ਜਿਹੜਾ ਲਿਵਾਸਾ ਹਸਪੀਟਲ ਆ, ਉਹਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ, ਉਹਨਾਂ ਨੇ ਕਿਹਾ ਵੀ ਜਿਹੜਾ ਵੀ ਹਸਪੀਟਲ 'ਚ ਇੱਥੋਂ ਸਾਡੀ ਪਰਚੀ ਬਣਵਾ ਕੇ ਜਾਊਗਾ, ਉਹਦੇ ਉੱਤੇ ਜਿਹੜੀ OPD ਦੀ ਕੋਈ ਫੀਸ ਨਹੀਂ ਲੱਗੂਗੀ ਔਰ ਜਿੰਨੇ ਵੀ ਟੈਸਟ ਆ ਉਹਨਾਂ 'ਚ ਵਿਸ਼ੇਸ਼ ਜਿਹੜਾ ਉਹਨਾਂ ਨੂੰ ਡਿਸਕਾਊਂਟ ਦਿੱਤਾ ਜਾਊ। ਔਰ ਅਸੀਂ ਆਪਣੇ ਵੱਲੋਂ ਵੀ ਔਰ ਇਹਨਾਂ ਭੈਣ ਜੀ ਹੁਣਾਂ ਵੱਲੋਂ ਵੀ ਵਿਸ਼ੇਸ਼ ਤੌਰ ਤੇ ਲਿਵਾਸਾ ਹਸਪੀਟਲ ਦੇ ਵੀ ਧੰਨਵਾਦੀ ਹਾਂ, ਜਿਹੜਾ ਕਿ ਵਿਸ਼ੇਸ਼ ਉਹ ਜਿਹੜਾ ਆ ਕਿ ਉਹਨਾਂ ਨੂੰ ਰਿਆਇਤ ਜਿਹੜੀ ਆ, ਜਿਹੜੇ ਵੀ ਇੱਥੋਂ ਪੇਸ਼ੈਂਟ ਜਾਣਗੇ ਉਹਨਾਂ ਨੂੰ ਦਿੱਤੀ ਜਾਊਗੀ।
ਇੱਕ ਤਾਂ ਇਹਨਾਂ ਨੂੰ ECG ਹੋ ਗਈ ਹੈਗੀ, ਇੱਕ ਇਕੋਕਾਰਡੀਓਗ੍ਰਾਫੀ ਦਾ ਵੀ ਕੋਈ ਇੱਥੇ ਪ੍ਰੋਵੀਜ਼ਨ?
ਇੱਥੇ ਤਾਂ ਨਹੀਂ ਜੀ, ਉਹ ਹਸਪੀਟਲ ਦੇ ਵਿੱਚ ਸਾਰਾ ਹੈਗਾ।
ਹਸਪੀਟਲ ਦੇ ਵਿੱਚ।
ਔਰ ਉਹ 'ਚ ਵੀ ਉਹ ਜਿਹੜਾ ਸਪੈਸ਼ਲ ਡਿਸਕਾਊਂਟ ਕਰਨਗੇ।
ਸਪੈਸ਼ਲ ਡਿਸਕਾਊਂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਤੇ ਨਾਲ ਹੀ ਅੱਜ ਅਸੀਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਦੇ ਗੁਰਦੁਆਰੇ ਬਾਬਾ ਫਤਿਹ ਸਿੰਘ ਤਰਨਾ ਦਲ ਵਾਲੇ ਊਨਾ ਰੋਡ ਬਜਵਾੜਾ ਵਿਖੇ ਇਕੱਤਰ ਹੋਏ ਹਾਂ। ਅੱਜ ਇੱਥੇ ਸਿੱਖ ਵੈਲਫੇਅਰ ਸੋਸਾਇਟੀ ਦੇ ਸਹਿਯੋਗ ਨਾਲ, ਲਿਵਾਸਾ ਹਸਪੀਟਲ ਦੇ ਕੋਆਪਰੇਟ ਕਰਨ ਨਾਲ ਅੱਜ ਅਸੀਂ ਇੱਥੇ ਇੱਕ free medical checkup camp ਲਗਵਾਇਆ ਗਿਆ, ਜਿਸ ਵਿੱਚ ECG ਤੇ ਸ਼ੂਗਰ, BP ਦੇ ਟੈਸਟ ਹੋ ਰਹੇ ਆ ਤੇ 58 ਅਬਵ ਸੀਨੀਅਰ ਸਿਟੀਜ਼ਨ ਕਾਰਡ ਬਣਾਏ ਜਾ ਰਹੇ ਆ, ਜਿਸ ਦੇ ਵਿੱਚ ਲਿਵਾਸਾ ਹਸਪੀਟਲ ਦੀ OPD fees ਦੁਬਾਰਾ 1 ਸਾਲ ਤੱਕ ਨਹੀਂ ਲੱਗੂਗੀ। ਤੇ ਜੋ ਕਿ ਸਾਨੂੰ ਡਾਕਟਰ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਉੱਥੇ ਬਲੱਡ ਟੈਸਟ ਵੀ ਕਰਾਏ ਜਾਣ ਤਾਂ ਉੱਥੇ 50% ਡਿਸਕਾਊਂਟ ਵੀ ਦਿੱਤਾ ਜਾਊਗਾ ਜਾਂ 15%, ਜੋ ਵੀ ਇਹਨਾਂ ਦਾ ਉੱਥੇ ਜਾ ਕੇ ਪਤਾ ਲੱਗੇਗਾ। ਤੇ ਨਾਲ ਹੀ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਆ। ਤੇ ਸਾਰੀ ਸੰਗਤ ਨੂੰ ਮੈਂ ਅਪੀਲ ਕਰਨਾ ਚਾਹੁੰਦੀ ਆ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਹੇਵੰਦ ਲਾਹਾ ਉਠਾਉਣ, ਤਾਂ ਜੋ ਇੱਥੇ ਇਕੱਤਰ ਹੋ ਕੇ ਆਪਣੇ ਇਸ ਕੈਂਪ ਦਾ ਜੋ ਵੀ ਹੈਗਾ ਕਿ ਲਾਹਾ ਹੈਗਾ, ਜਲਦੀ ਤੋਂ ਜਲਦੀ ਉਠਾਉਣ ਦੀ ਕੋਸ਼ਿਸ਼ ਕਰਨ। ਤੇ ਸਾਰੀ ਸੰਗਤ ਨੂੰ ਮੈਂ ਕਹਿੰਦੀ ਹਾਂ ਕਿ ਜਲਦੀ ਤੋਂ ਜਲਦੀ 3 ਵਜੇ ਤੱਕ ਇਹ ਕੈਂਪ ਇੱਥੇ ਹੈਗਾ ਤੇ ਸਾਰੀ ਸੰਗਤ ਨੂੰ ਅਪੀਲ ਆ ਕਿ ਜਲਦੀ ਤੋਂ ਜਲਦੀ ਆ ਕੇ ਇਸ ਕੈਂਪ ਦਾ ਲਾਹਾ ਉਠਾਉਣ ਜੀ।